ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਬੜੇ ਪ੍ਰੇਮ ਵਾਲੇ ਸਿੱਖ ਹੋਏ ਨੇ ਭਾਈ ਪ੍ਰਿਥਾ ਜੀ ਤੇ ਭਾਈ ਖੇੜਾ ਜੀ। ਕਹਿੰਦੇ ਭਾਈ ਪ੍ਰਿਥਾ ਜੀ ਤੇ ਭਾਈ ਖੇੜਾ ਜੀ ਕਰਤਾਰਪੁਰ ਸਾਹਿਬ ਆਏ, ਸੰਗਤ ਦੇ ਵਿੱਚ ਬੈਠੇ ਤੇ ਜਦੋਂ ਸੰਗਤ ਵਿੱਚ ਆਏ, ਅੱਗੇ ਬਾਣੀ ਦੀ ਵਿਚਾਰ ਹੁੰਦੀ ਸੀ ਤੇ ਬਾਣੀ ਸੁਣੀ ਤੇ ਇੰਨਾ ਇੰਨੇ ਕੁ ਪ੍ਰੇਮ ਦੇ ਨਾਲ ਬਾਣੀ ਸੁਣੀ ਕਿ ਮਨ ਇਕਾਗਰ ਹੋ ਗਿਆ। ਧੰਨ ਗੁਰੂ ਨਾਨਕ ਪਾਸ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਸਾਨੂੰ ਹਮੇਸ਼ਾ ਦੇ ਲਈ ਆਪ ਜੀ ਆਪਣੇ ਚਰਨਾਂ ਦੇ ਵਿੱਚ ਰੱਖ ਲਵੋ। ਮਹਾਰਾਜ ਕਿਸੇ ਪਦਾਰਥ ਦੀ ਲੋੜ ਨਹੀਂ, ਕਿਸੇ ਦੁਨਿਆਵੀ ਪਦਾਰਥਾਂ ਦੀ ਜ਼ਰੂਰਤ ਨਹੀਂ, ਤੇ ਮਹਾਰਾਜ ਤੁਹਾਡੇ ਕੋਲੋਂ ਮੰਗੀਏ ਦਵੋਗੇ? ਤੇ ਆਖਣ ਲੱਗੇ, ਧੰਨ ਗੁਰੂ ਨਾਨਕ ਮਹਾਰਾਜ ਆਖਣ ਲੱਗੇ, ਮੰਗੋ, ਕੀ ਮੰਗਦੇ ਹੋ? ਤੇ ਆਖਣ ਲੱਗੇ, ਮਹਾਰਾਜ ਸਾਨੂੰ ਨਾਮ ਦਾਨ ਦਵੋ, ਸਾਨੂੰ ਨਾਮ ਦੀ ਦਾਤ ਦਵੋ। ਬਚਨ ਹੋਇਆ, ਧੰਨ ਗੁਰੂ ਨਾਨਕ ਮਹਾਰਾਜ ਨੇ ਬਚਨ ਕੀਤਾ, ਚਰਨ ਸਾਧ ਸੰਗਤ ਵਿੱਚ ਹਨ, ਇਹ ਸੰਗਤ ਵਿੱਚ ਸਭ ਸੁੱਖ ਹਨ, ਸੰਗਤ ਵਿੱਚ ਸਾਰੀਆਂ ਬਰਕਤਾਂ ਹਨ। ਧਰਮਸਾਲ ਦੋਇ ਵੇਲੇ ਟੁਰ ਜਾਵਨਾ। ਸੰਗਤ, ਸਤਿਗੁਰ ਤੇ ਪਰਮੇਸ਼ਰ ਵਿੱਚ ਭੇਦ ਨਹੀਂ ਜਾਣਨਾ, ਵੀ ਸੰਗਤ ਵਿੱਚ, ਸਤਿਗੁਰ ਵਿੱਚ ਤੇ ਅਕਾਲ ਪੁਰਖ ਪਰਮੇਸ਼ਵਰ ਦੇ ਭੇਦ ਨਹੀਂ ਜਾਣਨਾ। ਧਰਮ ਦੀ ਕਿਰਤ ਕਰ, ਅਤਿਥੀ ਸਿੱਖਾਂ ਨਾਲ ਵੰਡ ਖਾਵਨਾ। ਇਸ ਤਰ੍ਹਾਂ ਸਦਾ ਚਰਨ ਸ਼ਰਨ ਹੈ, ਸਰੀਰ ਸਰਵਣ ਹੈ, ਸ਼ਬਦ ਮੇਰਾ ਹਿਰਦੈ ਹੈ। ਜੇ ਸਰੀਰ ਨਾਲ ਮਿਲੋਗੇ ਤਾਂ ਫਿਰ ਵੀ ਵਿਛੜੋਗੇ ਅਤੇ ਜੇ ਸ਼ਬਦ ਨਾਲ ਮਿਲੋਗੇ ਤਾਂ ਤੁਹਾਡਾ ਕਦੀ ਵਿਛੋੜਾ ਨਹੀਂ ਹੋਵੇਗਾ। ਕਿਉਂ? ਸ਼ਬਦ ਹੀ ਪਰਮੇਸ਼ਵਰ ਦਾ ਰੂਪ ਹੈ ਤੇ ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ ਉਹ ਇੱਕ ਰੂਪ ਹੋ ਗਏ, ਤੇ ਜਿਨ੍ਹਾਂ ਨੇ ਸ਼ਬਦ ਨੂੰ ਆਪਣੇ ਹਿਰਦੇ ਦੇ ਅੰਦਰ ਵਸਾਇਆ, ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਦਾ ਲੋਕ ਤੇ ਪਰਲੋਕ ਕੱਟ ਦਿੱਤਾ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਬੜਾ ਕਮਾਲ ਦਾ ਲਿਖਿਆ ਏ, ਕਹਿੰਦੇ ਭਾਈ ਪ੍ਰਿਥਾ ਜੀ ਤੇ ਭਾਈ ਖੇੜਾ ਖੇੜਾ ਜੀ ਚਰਨ ਛਤਰ ਤੁਕ ਸ਼ਬਦ ਦੇ ਟੁਕ ਕਹੇ ਤੇ ਨਾਲ ਐਸੇ ਆਚਰਨ ਸੋ ਐਸੇ ਆਚਰਨ ਵਾਲੇ ਗੁਰਸਿੱਖ ਹੋਏ ਨੇ। ਕਹਿੰਦੇ ਪ੍ਰਿਥਾ ਖੇੜਾ ਸੋਈ ਨੀ, ਚਰਨ ਸ਼ਨ ਸੁਖ ਸਹਿਜ ਨਿਵਾਸੀ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਬਚਨ ਕੀਤਾ, ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੇ ਕਹਿੰਦੇ ਜਿਹੜੇ ਆਪ ਗੁਰੂ ਦੇ ਰਾਹ ਤੇ ਚੱਲਦੇ ਨੇ, ਦੂਸਰਿਆਂ ਨੂੰ ਤੋਰਦੇ ਨੇ, ਐਸੇ ਗੁਰਸਿੱਖ ਧੰਨ ਗੁਰੂ।